ਕਿਸੇ ਦੀ ਵੀ ਛੱਤ ਨਹੀਂ ਉਜਾੜਨੀ ਚਾਹੀਦੀ, ਉਹਨੂੰ ਮੌਕਾ ਮਿਲਣਾ ਚਾਹੀਦਾ, ਪੂਰਾ ਸਮੇਂ ਮਿਲਣਾ ਚਾਹੀਦਾ। ਕੋਰਟ ਦੇ ਆਰਡਰ ਵੀ ਹੋ ਗਏ ਸੀਗੇ ਉਹਨਾਂ ਦੇ ਖਿਲਾਫ ਕਿ ਵੀ ਇਹ ਤੁਸੀਂ ਇਹਨਾਂ ਨੂੰ ਖਾਲੀ ਕਰਾਓ।
ਚਾਰ ਚਾਰ ਮੰਜ਼ਿਲ ਛੱਤ ਰਹੇ ਸੀਗੇ ਉਹ, ਤਾਂ ਉਸ ਟਾਈਮ ਪ੍ਰਸ਼ਾਸਨ ਕਿਉਂ ਨਹੀਂ ਆਇਆ?
ਪਰ ਚੱਕਣ ਦੀ ਤਲਵਾਰ ਲਟਕੀ ਸੀ, ਉਸ ਸਮੇਂ ਸ਼ਿਵਾਲਿਕ ਗਾਰਡਨ ਬਣਨਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਕੱਲ ਚੰਡੀਗੜ੍ਹ ਦੇ ਮਨੀ ਮਾਜਰਾ ਸੈਕਟਰ 13 ਦੇ ਵਿੱਚ ਪ੍ਰਸ਼ਾਸਨ ਦਾ peela panja ਚੱਲਿਆ। ਪੀਲੇ ਪੰਜੇ ਨੇ ਕੱਲ ਤਬਾਹੀ ਮਚਾਈ, ਕਈ ਪਰਿਵਾਰਾਂ ਦੇ ਘਰ ਚਲੇ ਗਏ, ਕਿਸੇ ਦੀ ਦੁਕਾਨ ਚਲੇ ਗਈ। ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈਗੀ। ਮੇਰੇ ਨਾਲ ਗੱਲਬਾਤ ਕਰਨ ਦੇ ਲਈ HS ਲੱਕੀ ਜੀ, ਪਾਰਟੀ ਦੇ ਪ੍ਰਧਾਨ, ਕਾਂਗਰਸ ਪਾਰਟੀ ਦੇ ਪ੍ਰਧਾਨ ਮੇਰੇ ਨਾਲ ਨੇ। ਸਰ, ਕਿਵੇਂ ਦੇਖਦੇ ਹੋ ਕੱਲ ਦੀ ਕਾਰਵਾਈ ਨੂੰ? ਮੈਂਬਰ ਆਫ ਪਾਰਲੀਮੈਂਟ ਤੁਹਾਡੇ ਨੇ, ਸਾਰੀ ਪਾਰਟੀ ਦੇ ਜਿਹੜੇ ਕਾਉਂਸਲਰ ਹੈਗੇ ਆ, ਜਾਂ ਬੀਜੇਪੀ ਦੇ ਲਾ ਲਓ ਜਾਂ ਆਮ ਆਦਮੀ ਪਾਰਟੀ ਦੇ ਲਾ ਲਓ, ਤੁਸੀਂ ਵੀ ਉੱਥੇ ਮੌਜੂਦ ਸੀਗੇ, ਕਿਉਂ ਨਹੀਂ ਰੋਕ ਪਾਏ ਸਰ ਇਹ ਚੀਜ਼?
ਦੇਖੋ ਮਨੀਸ਼, ਕਈ ਵਾਰੀ ਕੀ ਹੁੰਦਾ, ਇੱਕ ਹੁੰਦਾ ਕਿ ਹਿਊਮਨ ਐਂਗਲ। ਹਿਊਮਨ ਐਂਗਲ ਤਾਂ ਇਹ ਹੁੰਦਾ ਕਿ ਉਹ ਬੰਦੇ ਵਿਚਾਰੇ ਉੱਥੇ 60-60 ਸਾਲ ਤੋਂ ਰਹਿ ਰਹੇ ਸੀਗੇ, ਉਹਨਾਂ ਦੇ ਮਕਾਨ ਉੱਥੇ ਸੀਗੇ, ਬਣਾਏ ਹੋਏ ਸੀਗੇ। ਉਸ ਹਿਊਮਨ ਐਂਗਲ ਨੂੰ ਦੇਖੀਏ ਤਾਂ ਫਿਰ ਉਹਨਾਂ ਦਾ ਰਾਈਟ ਬਣਦਾ ਸੀ, ਉਹਨਾਂ ਦੀ ਮਦਦ ਕਰਨੀ ਬਣਦੀ ਸੀ, ਜੋ ਅਸੀਂ ਕਰਨ ਵੀ ਗਏ। ਇੱਕ ਹੁੰਦਾ ਲੀਗਲ ਐਂਗਲ। ਇਹ ਸਾਰੇ ਲੋਕ ਜਿਹੜੇ ਹੈਗੇ ਆ, ਇੱਕ ਜ਼ਮੀਨ ਜਿਹੜੀ ਹੈਗੀ ਸਰਕਾਰ ਨੇ ਐਕਵਾਇਰ ਕਰ ਲਈ ਸੀਗੀ, ਉਸ ਤੇ ਬੈਠੇ ਹੋਏ ਸੀਗੇ ਔਰ ਜਿਸ ਬੰਦੇ ਦੀ ਇਹ ਜ਼ਮੀਨ ਸੀਗੀ ਉਹਨੇ ਉਹਦਾ ਅਵਾਰਡ ਵੀ ਚੱਕ ਲਿਆ ਸੀ, ਉਹਦੇ ਪੈਸੇ ਵੀ ਲੈ ਲਏ ਸੀ। ਇੱਕ ਤਰੀਕੇ ਨਾਲ ਸਰਕਾਰੀ ਜ਼ਮੀਨ ਤੇ ਬੈਠੇ ਹੋਏ ਸੀਗੇ, ਪਰ ਚੱਲੀ ਜਾਂਦਾ ਸੀ ਜਦ ਤੱਕ ਚੱਲੀ ਜਾਂਦਾ ਚੱਲੀ ਜਾਂਦਾ, ਬੈਠੇ ਸੀਗੇ। ਔਰ ਅਸੀਂ ਤਾਂ ਸਿਰਫ ਇਹ ਕਿਹਾ ਸੀ ਵੀ ਯਾਰ ਕਿਸੇ ਦੀ ਵੀ ਛੱਤ ਨਹੀਂ ਉਜਾੜਨੀ ਚਾਹੀਦੀ, ਉਹਨੂੰ ਮੌਕਾ ਮਿਲਣਾ ਚਾਹੀਦਾ, ਪੂਰਾ ਸਮੇਂ ਮਿਲਣਾ ਚਾਹੀਦਾ। ਕਿਸੇ ਨੇ ਉੱਥੇ ਮਕਾਨ ਬਣਾ ਲਿਆ, ਇੱਕ ਦੋ ਲੋਕ ਉਹ ਵੀ ਕਹਿ ਰਹੇ ਸੀ ਕਿ ਉਹਨਾਂ ਦੀ ਰਜਿਸਟਰੀਆਂ ਵੀ ਹੈ। ਉਹ ਸਾਰੇ ਕੇਸਿਸ ਨੂੰ ਆਰਾਮ ਨਾਲ ਐਗਜ਼ਾਮਿਨ ਕਰਕੇ ਔਰ ਮਿਨੀਮਮ ਤੋਂ ਮਿਨੀਮਮ ਲਾਸ ਕਰਕੇ ਲੋਕਾਂ ਦੇ ਨਾਲ ਸੰਵੇਦਨਸ਼ੀਲ ਤਰੀਕੇ ਨਾਲ ਡੀਲ ਕਰਕੇ ਉਸ ਢੰਗ ਨੂੰ ਉਹਨੂੰ ਡੀਲ ਕਰਨਾ ਚਾਹੀਦਾ ਸੀ। ਬਾਕੀ ਹਾਈ ਕੋਰਟ ਦੇ ਆਰਡਰ ਵੀ ਹੋ ਗਏ ਸੀਗੇ ਉਹਨਾਂ ਦੇ ਖਿਲਾਫ ਕਿ ਵੀ ਇਹ ਤੁਸੀਂ ਇਹਨਾਂ ਨੂੰ ਖਾਲੀ ਕਰਾਓ। ਤਾਂ ਫਿਰ ਜੇ ਅਫਸਰ ਵੀ ਹੈ ਉਹ ਕੋਰਟ ਦੇ ਆਰਡਰਸ ਨਾਲ ਬਾਉਂਡ ਹੁੰਦੇ ਆ। ਮੈਂ ਉੱਥੇ ਗਿਆ ਸੀਗਾ, ਸਾਰੇ ਉੱਥੇ ਅਫਸਰ ਮੌਜੂਦ ਸੀ, ਉਹਨਾਂ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਡਿਸਟ੍ਰਿਕਟ ਕੋਰਟ 'ਚ ਮਾਮਲਾ ਚੱਲ ਰਿਹਾ ਸੀਗਾ, ਘੰਟਾ ਦੋ ਘੰਟਾ ਡਰਾਈਵ ਜਿਹੜੀ ਹੈਗੀ ਆ ਰੋਕ ਕੇ ਵੀ ਰੱਖੀ, ਪਰ ਅਲਟੀਮੇਟਲੀ ਜਦ ਕੋਈ ਫੇਵਰੇਬਲ ਡਿਸੀਜਨ ਉਹਨਾਂ ਦੀ ਫੇਵਰ 'ਚ ਨਹੀਂ ਆਇਆ ਤਾਂ ਉਹਨਾਂ ਨੂੰ ਡਰਾਈਵ ਕੈਰੀ ਆਊਟ ਕਰਨੀ ਪਈ।
ਅਗਰ ਗੱਲ ਕੀਤੀ ਜਾਵੇ ਤਾਂ ਸਰ ਸਾਰੇ ਹੀ ਕਾਉਂਸਲਰ ਉੱਥੇ ਸੀਗੇ। ਇਹ ਜਗ੍ਹਾ ਜਦੋਂ ਮਕਾਨ ਚਾਰ ਚਾਰ ਮੰਜ਼ਿਲ ਛੱਤ ਰਹੇ ਸੀਗੇ ਉਹ, ਤਾਂ ਉਸ ਟਾਈਮ ਪ੍ਰਸ਼ਾਸਨ ਕਿਉਂ ਨਹੀਂ ਆਇਆ? ਕਿਉਂਕਿ ਉਹਨਾਂ ਦਾ ਇਹ ਕਹਿਣਾ ਕਿ ਜਦੋਂ ਅਸੀਂ ਮਕਾਨ ਬਣਾ ਰਹੇ ਸੀਗੇ ਤਾਂ ਉਸ ਟਾਈਮ ਵੀ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਸੀਗਾ, ਕਿਉਂ ਨਹੀਂ ਪ੍ਰਸ਼ਾਸਨ ਆਇਆ? ਤੁਸੀਂ ਵੀ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਬੜਾ ਦੁੱਖ ਸੀਗਾ ਪਰਿਵਾਰ ਦੇ ਵਿੱਚ।
ਦੇਖੋ, ਜੋ ਮੈਨੂੰ ਇਹਦੇ ਵਿੱਚ ਪਤਾ ਚੱਲਿਆ, ਇਹ ਕਿਸੇ ਸਾਧ ਦੀ ਜ਼ਮੀਨ ਸੀਗੀ, ਉਹਨੇ ਦਾਨ ਕਰਤੀ ਸੀਗੀ। ਉਸ ਤੋਂ ਬਾਅਦ ਦਾਨ ਕੀਤੀ ਤਾਂ ਲੋਕਾਂ ਨੇ ਆਪਣੇ ਮਕਾਨ ਬਣਾ ਲਏ ਉਹਦੇ ਉੱਪਰ। ਉਹਨਾਂ ਨੂੰ ਇਹ ਗੁੱਡ ਫੇਥ 'ਚ ਪ੍ਰੀਜ਼ੰਪਸ਼ਨ ਸੀਗੀ ਵੀ ਯਾਰ ਇਹ ਜ਼ਮੀਨ ਉਹਦੀ ਹੈ ਤੇ ਅਸੀਂ ਬਣਾ ਲਏ। ਬਾਅਦ 'ਚ ਗਵਰਨਮੈਂਟ ਨੇ ਉਹ ਅਕਵਾਇਰ ਕਰ ਲਈ ਜ਼ਮੀਨ। ਉਹ ਜਦ ਜ਼ਮੀਨ ਅਕਵਾਇਰ ਕਰ ਲਈ ਗਵਰਨਮੈਂਟ ਨੇ ਤਾਂ ਉਹਦੇ ਪੈਸੇ ਜਿਹੜੇ ਆ ਕੰਪਨਸੇਸ਼ਨ ਉਹ ਸਾਧ ਨੂੰ ਦੇ ਦਿੱਤੇ, ਉਹਨੇ ਉਹ ਪੈਸੇ ਚੱਕ ਵੀ ਲਏ। ਇੱਕ ਤਰੀਕੇ ਨਾਲ ਫਿਰ ਇਹ ਜ਼ਮੀਨ ਗਵਰਨਮੈਂਟ ਦੀ ਹੋ ਗਈ, ਫਿਰ ਉਹ ਸਾਧ ਦੀ ਨਹੀਂ ਰਹੀ। ਉਹਨੇ ਕੋਈ ਇਹਨਾਂ ਦੇ ਨਾਮ ਕਾਗਜ਼ ਨਹੀਂ ਟ੍ਰਾਂਸਫਰ ਕਰਾਏ ਸੀ, ਉਹਨੇ ਸਿਰਫ ਇੱਕ ਐਦਾਂ ਹੀ ਮਤਲਬ ਮੂੰਹ ਦੇ ਤੌਰ ਤੇ, ਇੱਕ ਮੌਖਿਕ ਤੌਰ ਤੇ ਕਹਿ ਦਿੱਤਾ ਸੀ ਵੀ ਯਾਰ ਇਹ ਜ਼ਮੀਨ ਉਹਨਾਂ ਦੀ ਹੋ ਗਈ। ਬੜਾ ਕੰਪਲਿਕੇਟਡ ਜਿਹਾ ਕੇਸ ਸੀਗਾ।
ਸਰ, ਇਹ ਕੇਸ ਦੇ ਵਿੱਚ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਕਿ ਕੋਈ ਨੋਟਿਸ ਨਹੀਂ ਦਿੱਤਾ, ਕੁਝ ਨਹੀਂ ਦਿੱਤਾ, ਐਦਾਂ ਹੀ ਮਤਲਬ ਐਲਾਨ ਕੀਤਾ ਕਿ ਤੁਸੀਂ ਮਕਾਨ ਖਾਲੀ ਕਰ ਦਿਓ, ਆਪਣੀ ਦੁਕਾਨਾਂ ਖਾਲੀ ਕਰ ਦਿਓ, ਇਹ ਤੋੜਨ ਅਸੀਂ ਆ ਰਹੇ ਹਾਂ। ਇਹਨੂੰ ਤੁਸੀਂ ਕੀ ਸਮਝਦੇ ਹੋ? ਪਹਿਲਾਂ ਨੋਟਿਸ ਦੇ ਕੇ ਆਉਣਾ ਚਾਹੀਦਾ ਸੀ ਪ੍ਰਸ਼ਾਸਨ ਨੂੰ।
ਨਹੀਂ, ਇਹ 30 ਸਾਲ ਪਹਿਲੇ ਦਾ ਮਾਮਲਾ ਹੈ। ਪਹਿਲਾਂ ਵੀ ਇਹਨਾਂ ਦੇ ਉੱਪਰ ਚੱਕਣ ਦੀ ਤਲਵਾਰ ਲਟਕੀ ਸੀ। ਉਸ ਸਮੇਂ ਸ਼ਿਵਾਲਿਕ ਗਾਰਡਨ ਬਣਨਾ ਸੀ, ਸਾਡੀ ਪਾਰਟੀ ਦਾ ਮੇਅਰ ਵੀ ਸੀ, ਸਾਰਿਆਂ ਸੀ। ਉਸ ਟਾਈਮ ਅਸੀਂ ਹਿਊਮਨਟੇਰੀਅਨ ਗਰਾਊਂਡਸ ਤੇ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦਾ ਬਚਾਅ ਹੋ ਜਾਏ ਔਰ ਕਾਫੀ ਲੋਕ ਉਸ ਟਾਈਮ ਛੁੱਟ ਵੀ ਗਏ ਸੀਗੇ ਔਰ ਇਹ ਚੱਲਦਾ ਆ ਰਿਹਾ ਸੀ। ਅਸੀਂ ਵਰਕਆਊਟ ਕਰਨ ਦੀ ਕੋਸ਼ਿਸ਼ ਕੀਤੀ ਬਹੁਤ ਕਿ ਕੋਈ ਇਸ ਤਰੀਕੇ ਦਾ ਢੰਗ ਨਾਲ ਕੋਈ ਤਰੀਕਾ ਨਿਕਲਿਆ ਜਿਹਨਾਂ ਦੇ ਇਹਨਾਂ ਨੂੰ ਮਕਾਨ ਮਿਲ ਜਾਣ। ਅਸੀਂ ਹੁਣ ਵੀ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਸੀ ਵੀ ਯਾਰ ਇਹਨਾਂ ਤੋਂ ਕੁਝ ਪੈਸੇ ਲੈ ਲਓ, ਕੁਝ ਲੈ ਲਓ, ਤਾਂ ਕਿ ਇਹ ਮਕਾਨ ਜਾਂ ਜਗ੍ਹਾ ਇਹਨਾਂ ਦੇ ਨਾਮ ਹੋ ਜਾਏ। ਬਹੁਤ ਸਾਲਾਂ ਤੋਂ ਰਹਿ ਰਹੇ ਨੇ। ਇੱਕ ਐਡਵਰਸ ਪੋਜੈਸ਼ਨ ਨਾਮ ਦੀ ਚੀਜ਼ ਹੁੰਦੀ ਹੈ, ਕਿਉਂਕਿ ਮੈਂ ਇੱਕ ਲਾਇਰ ਵੀ ਹਾਂ। ਬਹੁਤ ਸਾਲਾਂ ਤੋਂ ਜਦ ਕੋਈ ਬੰਦਾ ਕਿਤੇ ਰਹਿੰਦਾ ਹੁੰਦਾ ਤਾਂ ਉਹਦਾ ਇੱਕ ਤਰੀਕੇ ਨਾਲ ਮਲਕੀਅਤੀ ਰਾਈਟ ਵੀ ਬਣ ਜਾਂਦਾ ਹੈ। ਪਰ ਆਫਟਰ ਆਲ ਕਿਉਂਕਿ ਐਕਵਾਇਰਡ ਲੈਂਡ ਸੀ ਔਰ ਇਹਦੀ ਲੀਗਲ ਕੰਪਲਿਕੇਸ਼ਨਸ ਹੋਰ ਸੀਗੀਆਂ, ਇਸ ਕਰਕੇ ਹੋਇਆ। ਬੜਾ ਅਫਸੋਸ ਹੋਇਆ, ਦੁੱਖ ਹੋਇਆ ਜਦ ਲੋਕ ਉੱਥੇ ਪਰੇਸ਼ਾਨ ਸੀ, ਰੋ ਰਹੇ ਸੀ ਔਰ ਦੁੱਖ ਇਸ ਗੱਲ ਦਾ ਸੀਗਾ ਕਿ ਇੰਨੇ ਸਾਲਾਂ ਦਾ ਉਹਨਾਂ ਨੇ ਕਿਸੇ ਨੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਆਪਣਾ ਉੱਥੇ ਲਾ ਰੱਖਿਆ ਸੀਗਾ।
ਉਹਨਾਂ ਦਾ ਇਹ ਕਹਿਣਾ ਸੀਗਾ ਸਰ 50 ਸਾਲ ਪਿੱਛੇ ਚਲੇ ਗਏ। ਹੁਣ ਕਾਂਗਰਸ ਕਮੇਟੀ ਕੀ ਮੰਗ ਕਰਦੀ ਹੈ ਸਰ? ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਾਂ ਕੋਈ ਮਕਾਨ ਮਿਲਣਾ ਚਾਹੀਦਾ, ਕਿਉਂਕਿ ਉਹ ਜਿਹੜੇ ਲੋਕ ਹੈ ਰਸਤੇ ਤੇ ਆ ਚੁੱਕੇ ਨੇ। ਕੱਲ ਰਾਤ ਹੀ ਮੈਂ ਦੇਖਿਆ ਸੀਗਾ, ਉਹ ਕੋਈ ਧਰਮਸ਼ਾਲਾ ਦੇ ਵਿੱਚ ਸੀਗਾ ਜਾਂ ਕੋਈ ਰੋਡ ਤੇ ਹੀ ਸੁੱਤਾ ਪਿਆ ਸੀਗਾ। ਕੀ ਕਹਿਣਾ ਚਾਹੋਗੇ ਸਰ?
ਮੈਂ ਤਾਂ ਸਰਕਾਰ ਤੋਂ ਪੂਰੀ ਮੰਗ ਕਰਦਾ ਕਿ ਗਵਰਨਰ ਸਾਹਿਬ ਨੂੰ ਇਸ ਮੈਟਰ ਨੂੰ ਪਰਸਨਲੀ ਦੇਖਣਾ ਚਾਹੀਦਾ ਔਰ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਲਾਣੀ ਚਾਹੀਦੀ ਹੈ ਵੀ ਜੋ ਵੀ ਇਹਨਾਂ ਵਾਸਤੇ ਕੀਤਾ ਜਾ ਸਕਦਾ ਹੈ, ਇਹਨਾਂ ਨੂੰ ਆਲਟਰਨੇਟ ਕੋਈ, ਇਹਨਾਂ ਨੂੰ ਅਗਰ ਅਲਾਟਮੈਂਟਸ ਕੀਤੀਆਂ ਜਾ ਸਕਦੀਆਂ, ਕੋਈ ਰਿਹਾਇਸ਼ੀ ਜਿਵੇਂ ਆਪਣੇ ਅਸੀਂ ਫਲੈਟਸ ਦਿੱਤੇ ਸੀਗੇ ਗਰੀਬ ਲੋਕਾਂ ਨੂੰ ਪਹਿਲਾਂ ਵੀ, ਜਾਂ ਜਿਹੜੇ ਝੁੱਗੀਆਂ 'ਚ ਸਰਕਾਰੀ ਲੈਂਡ ਤੇ ਹੀ ਬੈਠੇ ਸੀ ਉਹ ਵੀ, ਪਰ ਕਿਉਂਕਿ ਇਸ ਗਵਰਨਮੈਂਟ ਦੀ ਸਕੀਮ ਬਣਾਈ ਸੀ, ਅਸੀਂ 25,000 ਮਕਾਨ ਦਿੱਤੇ, ਬਹੁਤ ਮਕਾਨ ਖਾਲੀ ਪਏ ਆ, ਇਹਨਾਂ ਨੂੰ ਫੌਰੀ ਤੌਰ ਤੇ ਇਹਨਾਂ ਨੂੰ ਐਡਜਸਟ ਕੀਤਾ ਜਾਏ। ਕਿੱਥੇ ਜਾਣਗੇ ਆਪਣੇ ਛੋਟੇ ਛੋਟੇ ਬੱਚੇ ਲੈ ਕੇ ਜਾਂ ਆਪਣੇ ਸਮਾਨ ਨੂੰ ਲੈ ਕੇ? ਸਰਕਾਰ ਨੂੰ ਚਾਹੀਦਾ ਔਰ ਮੋਰਓਵਰ ਇਹਨਾਂ ਨੂੰ ਕੋਈ ਇਹਨਾਂ ਵਾਸਤੇ ਇੱਕ ਪਾਲਿਸੀ ਬਣਨੀ ਚਾਹੀਦੀ ਹੈ। ਇਹੋ ਜਿਹੇ ਲੋਕ ਜਿਹੜੇ ਹੈਗੇ ਆ, ਜਿਹੜੇ ਉਜਾੜੇ ਗਏ ਆ, ਕੁਛ ਨਾ ਕੁਛ ਸਰਕਾਰ ਨੂੰ ਇਹਨਾਂ ਵਾਸਤੇ ਕਰਨਾ ਚਾਹੀਦਾ ਔਰ ਇਹਨਾਂ ਨੂੰ ਮੁਆਵਜ਼ਾ ਵੀ ਦੇਣਾ ਚਾਹੀਦਾ ਜਿਹੜਾ ਪੈਸਾ ਇਹਨਾਂ ਦਾ ਉੱਥੇ ਲੱਗਿਆ ਹੋਇਆ ਸੀ।
ਜੇਕਰ ਗੱਲ ਕੀਤੀ ਜਾਵੇ ਸਰ, ਇੱਕ ਹਟਕੇ ਸਵਾਲ ਹੈ, Chandigarh ਦੇ ਵਿੱਚ ਕਿਆ ਅਫਸਰਸ਼ਾਹੀ ਭਾਰੀ ਹੈ? ਇਹਦੇ ਉੱਪਰ ਤੁਹਾਡਾ ਕੀ ਕੁਝ ਕਹਿਣਾ ਹੈ ਸਰ?
ਦੇਖੋ, ਅਫਸਰ ਵੀ ਜਿਹੜੇ ਹੁੰਦੇ ਆ ਉਹ ਕਾਨੂੰਨ ਨਾਲ ਬੰਨੇ ਹੁੰਦੇ ਆ। ਕਈ ਵਾਰੀ ਅਫਸਰਾਂ ਦੀ ਵੀ ਮਜਬੂਰੀ ਹੋ ਜਾਂਦੀ ਹੈ। ਮੈਂ ਉਹ ਮੌਕੇ ਤੇ ਉੱਥੇ ਗਿਆ, ਅਫਸਰਾਂ ਨੇ ਜਿੰਨਾ ਕੋਆਪਰੇਟ ਕਰ ਸਕਦੇ ਸੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਐਵੇਂ ਬਿਨਾਂ ਗੱਲ ਦੇ ਤੁਹਾਨੂੰ ਕਿਸੇ ਦੇ ਉੱਪਰ ਐਲੀਗੇਸ਼ਨ ਲਗਾਵਾਂ। ਡਰਾਈਵ ਨੂੰ ਵੀ ਘੰਟਾ ਡੇਢ ਘੰਟਾ ਉਹਨਾਂ ਨੇ ਰੋਕ ਕੇ ਰੱਖਿਆ ਵੀ ਸ਼ਾਇਦ ਕੋਈ ਕੋਰਟ ਦਾ ਆਰਡਰ ਆ ਜਾਏ, ਪਰ ਜਦ ਨਹੀਂ ਆਇਆ ਮੌਕੇ ਤੇ ਤਾਂ ਫਿਰ ਉਹਨਾਂ ਨੂੰ ਡਰਾਈਵ ਚਲਾਣੀ ਪਈ ਉਹਨਾਂ ਦੀ। They are bound by law. ਅਸੀਂ ਪਬਲਿਕ ਦੇ ਸੈਂਟੀਮੈਂਟ ਨਾਲ ਚੱਲਦੇ ਹਾਂ, ਅਫਸਰਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਪੈਂਦਾ। ਐਸਾ ਨਹੀਂ ਹੈ ਜਿਹੜੇ ਕੰਮ ਹੋਣ ਵਾਲੇ ਹੁੰਦੇ ਅਫਸਰ ਕਰਦੇ ਵੀ ਹੈ। ਆਪਾਂ ਮੈਂ ਇਹ ਨਹੀਂ ਕਹਿ ਸਕਦੇ ਕਿ ਅਫਸਰ ਕਿਸੇ ਦੀ ਸੁਣਦੇ ਨਹੀਂ, ਪਰ ਕਈ ਵਾਰੀ ਇਹ ਹੋ ਜਾਂਦਾ ਕਿ ਅਫਸਰਾਂ ਦੇ ਹੱਥੋਂ, ਕਿਉਂਕਿ ਇਹ ਯੂਨੀਅਨ ਟੈਰੀਟਰੀ ਹੈ, ਇੱਥੇ ਸਟੇਟਾਂ ਦੇ ਵਾਂਗ ਨਹੀਂ ਹੈ ਵੀ ਚੀਫ ਮਿਨਿਸਟਰ ਹੈ, ਮਿਨਿਸਟਰਸ ਹੈ, ਕੋਈ ਆਰਡਰ ਕਰਤਾ, ਉਹਨਾਂ ਨੂੰ ਪਤਾ ਵੀ ਯਾਰ ਇਹ ਸਰਕਾਰ ਇਹਦੀ ਕੋਈ ਨੀਤੀ ਬਣਾ ਦੇਗੀ, ਕੋਈ ਪਾਲਿਸੀ ਬਣਾ ਦੇਗੀ। ਇੱਥੇ ਤਾਂ ਕਿਉਂਕਿ ਹੋਮ ਮਿਨਿਸਟਰ ਦੇ ਅੰਡਰ ਆਉਂਦਾ ਸਾਰਾ ਕੁਝ, ਬਹੁਤ ਲੰਬਾ ਪ੍ਰੋਸੀਜਰ ਹੈ, ਬਹੁਤ ਲੰਬਾ ਪ੍ਰੋਸੈਸ ਹੈ, ਬਹੁਤ ਜ਼ਿਆਦਾ ਰੈੱਡ ਟੇਪਿਜ਼ਮ ਹੈ, ਇਸ ਕਰਕੇ ਅਫਸਰ ਵੀ ਮਜਬੂਰ ਹੋ ਜਾਂਦੇ। ਮੈਂ ਅਫਸਰਾਂ ਨੂੰ ਇਹਦੇ 'ਚ ਦੋਸ਼ ਨਹੀਂ ਦਿੰਦਾ, ਪਰ ਮੈਂ ਫਿਰ ਵੀ ਇਹ ਇੱਕ ਜ਼ਰੂਰ ਨੂੰ ਐਡ ਕਰਦਾ ਕਿ ਐਡਮਿਨਿਸਟ੍ਰੇਸ਼ਨ ਨੂੰ ਇਹ ਚਾਹੀਦਾ ਸੀ ਵੀ ਇੱਕ ਇਹਨਾਂ ਨੂੰ ਪੂਰਾ ਟਾਈਮ ਦਿੱਤਾ ਜਾਂਦਾ, ਜਿਹੜੀਆਂ ਚੀਜ਼ਾਂ ਰਿਮੂਵ ਕਰ ਸਕਦੇ ਸੀ ਕਰ ਸਕਦੇ ਸੀ, ਜਾਂ ਕੋਈ ਆਲਟਰਨੇਟ ਪਾਲਿਸੀ ਡਿਵੈਲਪ ਕੀਤੀ। ਹੁਣ ਇੱਥੇ ਇੰਨੀ ਬਿਲਡਿੰਗਾਂ ਬਣੀਆਂ ਸੀ, ਉਹ ਢਾਹਤੀਆਂ, ਉਹਦਾ ਕੀ ਫਾਇਦਾ ਹੋਇਆ? ਐਡਮਿਨਿਸਟ੍ਰੇਸ਼ਨ ਆਪਣੇ ਵਾਸਤੇ ਯੂਜ਼ ਕਰ ਲੈਂਦੀ ਜਦ ਤੱਕ ਇਹਨਾਂ ਦਾ ਕੇਸ ਚੱਲ ਰਿਹਾ ਸੀ। ਜੇ ਇਹਨਾਂ ਦੀ ਫੇਵਰ 'ਚ ਹੋ ਜਾਂਦਾ ਤੇ ਵਾਪਸ ਉੱਥੇ ਆ ਜਾਂਦੇ, ਔਰ ਜੇ ਨਹੀਂ ਹੁੰਦਾ ਤਾਂ ਫਿਰ ਉਹ ਐਡਮਿਨਿਸਟ੍ਰੇਸ਼ਨ ਰੱਖੀ ਰੱਖਦੀ।
ਆਖਰ ਦੇ ਵਿੱਚ ਸਰ, ਪਰਿਵਾਰਾਂ ਨੂੰ ਕੀ ਸੁਨੇਹਾ ਲਾਣਾ ਚਾਹੋਗੇ, ਕੀ ਕਹਿਣਾ ਚਾਹੋਗੇ ਪਰਿਵਾਰ ਨੂੰ?
ਸਾਡੀਆਂ ਪੂਰੀਆਂ ਸਿੰਪਥੀਜ਼ ਉਹਨਾਂ ਦੇ ਨਾਲ ਹੈ। ਅਸੀਂ ਜੋ ਵੀ ਕਾਂਗਰਸ ਪਾਰਟੀ ਉਹਨਾਂ ਵਾਸਤੇ ਕਰ ਸਕਦੇ ਹੋਏ ਜ਼ਰੂਰ ਕਰਾਂਗੇ। ਬਹੁਤ ਮੈਨੂੰ ਅਫਸੋਸ ਹੋਇਆ, ਦੁੱਖ ਹੋਇਆ, ਅੱਥਰੂ ਜਦ ਉਹਨਾਂ ਦੇ ਆ ਰਹੇ ਸੀਗੇ, ਖੁਦ ਵੀ ਅਸੀਂ ਇਮੋਸ਼ਨਲ ਫੀਲ ਕਰ ਰਹੇ ਸੀਗੇ, ਕਿਉਂਕਿ ਕਿਸੇ ਦਾ ਵੀ ਘਰ ਟੁੱਟਦਾ ਤਾਂ ਬੁਰਾ ਤਾਂ ਲੱਗਦਾ ਹੀ ਹੈ। ਔਰ ਮੇਰੀਆਂ ਪੂਰੀਆਂ ਸੰਵੇਦਨਾਵਾਂ ਉਹਨਾਂ ਦੇ ਪਰਿਵਾਰ ਦੇ ਨਾਲ ਹੈ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੀ ਲੜਾਈ ਲੜਨ ਦੀ, ਜੋ ਵੀ ਪੋਸੀਬਲ ਹੋ ਸਕੇਗਾ ਜ਼ਰੂਰ ਕਰਾਂਗੇ ਉਹਨਾਂ ਵਾਸਤੇ।
ਬਹੁਤ ਬਹੁਤ ਧੰਨਵਾਦ ਸਰ। ਤਾਂ ਇਹ ਸੀਗੇ ਸਾਡੇ ਨਾਲ HS Lucky ਜੀ, ਜਿਨ੍ਹਾਂ ਦਾ ਇਹ ਕਹਿਣਾ ਹੈ ਪੂਰੀ ਕਾਂਗਰਸ ਕਮੇਟੀ ਉਹਨਾਂ ਪਰਿਵਾਰ ਦੇ ਨਾਲ ਹੈ ਜਿਨ੍ਹਾਂ ਦੇ ਕੱਲ ਮਕਾਨ ਤੇ ਦੁਕਾਨਾਂ ਜਿਹੜੀ ਹੈਗੀ ਢਾਈ ਗਈਆਂ, ਤੇ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਜਾਂ ਮੁਆਵਜ਼ਾ ਜਾਂ ਕੋਈ ਜਗ੍ਹਾ ਜਿਹੜੀ ਹੈਗੀ ਹੈ ਉਹਨਾਂ ਨੂੰ ਰਹਿਣ ਵਾਸਤੇ ਦਿੱਤੀ ਜਾਵੇ। Chandigarh ਦਾ unmute ਲਈ ਮਨੀਸ਼ ਕੁਮਾਰ ਦੀ ਰਿਪੋਰਟ।